ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੋਨੂ ਮੰਗਲੀ ਚੈਨਲ ਦੇ ਨਾਲ ਤੇ ਆਪਾਂ ਖੜੇ ਹਾਂ ਸਤਲੁਜ ਦਰਿਆ ਦੇ ਕਿਨਾਰੇ, ਜਿੱਥੇ ਕੁਝ ਕਿਸਾਨ ਵੀਰ ਇਕੱਠੇ ਹੋਏ ਨੇ। ਕਾਸ ਲਈ ਇਕੱਠੇ ਹੋਏ, ਉਹਨਾਂ ਦੀ ਕੀ ਮੰਗ ਹੈ, ਇੱਕ ਇੱਕ ਕਰਕੇ ਪੁੱਛਣ ਦੀ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਤੋਂ ਜ਼ਿਲ੍ਹਾ ਪ੍ਰਧਾਨ ਸੁਲੱਖਣ ਸਿੰਘ ਜੀ। ਪਹਿਲਾਂ ਤਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੁਲੱਖਣ ਸਿੰਘ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜੋ ਕਿ ਮੰਗ ਆ ਸਾਡੀ, ਅੱਜ ਅਸੀਂ ਇਕੱਠੇ ਹੋਏ ਆ ਸਾਡੇ ਸਾਰੇ ਜਿਮੀ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ 'ਚ ਸਤਲੁਜ ਦੇ ਵਿੱਚ ਫਸਲਾਂ ਡਿੱਗ ਗਈਆਂ। ਪਰ ਅਸੀਂ ਵੀ ਐਤਕੀਂ ਇਹ ਜ਼ਮੀਨ ਠੇਕੇ ਤੇ ਲਈ ਸੀਗੀ। ਅਸੀਂ ਠੇਕੇ ਤੇ ਜ਼ਮੀਨ ਲੈ ਕੇ ਅਸੀਂ ਇੱਥੇ ਜੋ ਵੀ ਫਸਲ ਦੀ ਖੇਤੀ ਕੀਤੀ ਆ, ਪਰ ਅੱਜ ਸਤਲੁਜ ਦੀ ਸਾਡੇ ਐਸੀ ਸਾਨੂੰ ਮਾਰ ਪਈ ਆ ਕਿ ਸਾਡੀ ਜ਼ਮੀਨ ਵਿੱਚ ਡਿੱਗ ਗਿਆ, ਸਾਡਾ ਲੱਗਿਆ ਲਗਾਇਆ ਝੋਨਾ ਡਿੱਗ ਗਿਆ ਸਾਰਾ, ਜੋ ਕਿ ਸਾਡੇ ਦਾ- ਇਹਦੇ ਉੱਤੇ ਖਰਚੇ ਬਹੁਤ ਜ਼ਿਆਦਾ ਹੋਏ ਨੇ। ਆ ਜਿੰਨੇ ਵੀ ਮੇਰੇ ਭੈਣ ਭਾਈ ਖੜੇ ਨੇ, ਸਾਡੇ ਬਜ਼ੁਰਗ ਖੜੇ ਨੇ, ਇਹ ਸਾਰਿਆਂ ਨੇ ਜ਼ਮੀਨਾਂ ਲਈਆਂ ਹੋਈਆਂ ਠੇਕੇ ਤੇ ਆਪਣੀਆਂ, ਕੁਛ ਬੰਦੇ ਆਪਣੇ ਮਾਲਕੀ ਵੀ ਜ਼ਮੀਨਾਂ ਇਹਨਾਂ ਦੀਆਂ ਵਿੱਚ ਹੈਗੀਆਂ। ਅਸੀਂ ਇਹਦੀ ਇੱਕੋ ਇੱਕ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਕਿਸੇ ਉੱਚ ਅਧਿਕਾਰੀ ਦੇ ਕੋਲੋਂ ਉਹਦੀ ਡਿਊਟੀ ਲਾ ਕੇ ਸਾਡਾ ਸਰਵਾ ਕਰਾਇਆ ਜਾਵੇ, ਇਹਦਾ ਸਰਵਾ ਕਰਾ ਕੇ ਸਾਡੀ ਗਿਰਦਾਵਰੀ ਕਰਵਾਈ ਜਾਵੇ, ਤਾਂ ਸਾਨੂੰ ਦਿੱਤਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਇਹਦਾ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਦੇਖੋ, ਪਿੱਛੇ ਸਰਕਾਰਾਂ ਆਈਆਂ, ਬੜਾ ਕੁਝ ਹੋਇਆ, ਪਰ ਅਸੀਂ ਅੱਜ ਸੈਂਟਰ ਦੀ ਸਰਕਾਰ ਤੇ ਯਾਰ ਪੰਜਾਬ ਸਰਕਾਰ ਤੋਂ ਸਾਡੀ ਇਹ ਕਰ- ਮੰਗ ਕਰਦੇ ਹਾਂ ਵੀ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਵੀ ਗਰੀਬ ਗਰੀਬ ਨਹੀਂ ਰਹੂਗਾ, ਅਮੀਰ ਅਮੀਰ ਨਹੀਂ ਰਹੂਗਾ, ਪਰ ਅੱਜ ਉਹ ਕੰਮ ਗਲਤ ਹੁੰਦਾ ਜਾ ਰਿਹਾ ਤੁਹਾਡਾ, ਵੀ ਜਿਹੜਾ ਗਰੀਬ ਆ ਉਹ ਗਰੀਬੀ 'ਚ ਬੈਠਾ ਹੈ, ਜਿਹੜਾ ਅਮੀਰ ਆ ਉਹ ਉਦੋਂ ਵੀ ਵੱਧ ਅਮੀਰ ਹੁੰਦਾ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਇਹ ਵੱਧ ਤੋਂ ਵੱਧ ਆਪਣੇ ਜਿੰਨੇ ਵੀ ਨੁਮਾਇੰਦੇ ਆ, ਐਮਐਲਏ ਸਾਹਿਬ ਆ, ਮੰਤਰੀ ਸਾਹਿਬ ਆ, ਆਪਣੇ ਉੱਚ ਅਧਿਕਾਰੀਆਂ ਦੀਆਂ, ਤਹਿਸੀਲਦਾਰ ਸਾਹਿਬ ਆ, ਡੀਸੀ ਸਾਹਿਬ ਆ, ਉਹਨਾਂ ਦੀਆਂ ਡਿਊਟੀਆਂ ਲਾ ਕੇ ਇਹਨਾਂ ਦਾ ਸਰਵਾ ਕਰਾਇਆ ਜਾਵੇ। ਸਰਵਾ ਕਰਵਾ ਕੇ ਜਿਨ੍ਹਾਂ ਦਾ ਬਣਦਾ ਮੁਆਵਜ਼ਾ ਉਹਨਾਂ ਨੂੰ ਦਵਾਇਆ ਜਾਵੇ। ਪਰ ਅੱਜ ਅਸੀਂ ਇਹੀ ਇੱਕੋ ਇੱਕ ਅਪੀਲ ਕਰਦੇ ਹਾਂ ਸਰਕਾਰ ਅੱਗੇ ਵੀ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਵਾ, ਜੋ ਵੀ ਸਾਡਾ ਕਿਸੇ ਦਾ ਮਾਲ ਪਸ਼ੂ ਦਾ, ਕਿਸੇ ਦਾ ਡੰਗਰ ਦਾ, ਕੋਈ ਵੀ ਸਾਡਾ ਨੁਕਸਾਨ ਆ, ਖੇਤੀ ਦਾ, ਫਸਲ ਦਾ, ਪਰ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ, ਖਾਸ ਕਰਕੇ ਅਸੀਂ ਉਹਨਾਂ ਦਾ ਕਵਾਂਗੇ। ਜਿਹੜਾ ਮਾਲਕ ਆ ਉਹਦੀ ਤਾਂ ਜ਼ਮੀਨ ਚੱਲ ਜਾਂਦੀ ਹੈ, ਚਲੋ ਉਹਨੂੰ ਤਾਂ ਠੇਕਾ ਅਸੀਂ ਦੇ ਚੁੱਕੇ ਹਾਂ। ਅਸੀਂ ਉਸ ਚੀਜ਼ ਦਾ ਸਰਕਾਰ ਨੂੰ ਕਰਦੇ ਹਾਂ ਵੀ ਸਾਡੀ ਫਸਲ ਦੀ ਗਿਰਦਾਵਰੀ ਕਰਾ ਕੇ ਇਹਦਾ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਅੱਜ ਸਾਡੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੂੰ ਇੱਕੋ ਇੱਕ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਇਸ ਸਾਡੇ ਮੰਗਲੀ ਮੱਤੇਵਾੜਾ ਏਰੀਆ ਦੇ ਵਿੱਚ ਹਲੇ ਤੱਕ ਕੋਈ ਕਿਸੇ ਦਾ ਸਰਵਾ ਨਹੀਂ ਹੋਇਆ ਹੈਗਾ, ਨਾ ਕੋਈ ਤਹਿਸੀਲਦਾਰ, ਨਾ ਕੋਈ ਕਾਨੂੰਗੋ, ਨਾ ਕੋਈ ਪਟਵਾਰੀ, ਇੱਥੇ ਤੱਕ ਹਲੇ ਕੋਈ ਨਹੀਂ ਪਹੁੰਚਿਆ। ਅਸੀਂ ਕਹਿੰਦੇ ਵੀ ਜਲਦ ਤੋਂ ਜਲਦ ਇਹਦੀ ਰਿਪੋਰਟ ਬਣਵਾ ਕੇ ਸਾਨੂੰ ਬਣਦਾ ਦਿੱਤਾ ਮੁਆਵਜ਼ਾ ਦਿੱਤਾ ਜਾਵੇ ਇਹਦਾ। ਅਸੀਂ ਅੱਜ ਸਾਡੀ ਇਹੀ ਮੰਗ ਆ, ਸਾਡੇ ਜਿੰਨੇ ਵੀ ਭੈਣ ਭਾਈ, ਸਾਡੇ ਬਜ਼ੁਰਗ ਵੀਰ ਖੜੇ ਨੇ, ਸਭ ਜ਼ਮੀਨਾਂ ਵਾਲੇ ਖੜੇ ਨੇ ਇਹ, ਅਸੀਂ ਇਹਨਾਂ ਨੂੰ ਇੱਕੋ ਇੱਕ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਜੋ ਵੀ ਸਾਡਾ ਜਿੰਨੀ ਵੀ ਜ਼ਮੀਨ ਦਾ ਜਿਹਦੀ ਜਿੰਨੀ ਡਿੱਗੀ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਸਾਰੀ ਦੇ ਦਿਓ, ਜਿੰਨੀ ਜ਼ਮੀਨ ਦਾ ਨੁਕਸਾਨ ਹੋਇਆ ਸਾਡਾ ਉਹ ਪਟਵਾਰੀ ਕੋਲੋਂ ਸਰਵਾ ਕਰਾ ਕੇ ਉਹਦਾ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰੇ ਨਛੱਤਰ ਸਿੰਘ ਭੱਲਾ।
ਹਾਂਜੀ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ ਵੀ ਸਾਰੇ ਬੇਨਤੀ ਹੈ ਸਰਕਾਰ ਅੱਗੇ ਵੀ ਸਾਰੇ ਮੇਰੇ ਵੀਰ ਕਿਸਾਨ ਜਿੰਨੇ ਵੀ ਖੜੇ ਆ, ਕਿਸਾਨ ਖੜੇ ਆ, ਨੁਕਸਾਨ ਬਹੁਤ ਹੋਇਆ ਡੰਗਰਾਂ ਪਸ਼ੂਆਂ ਦਾ, ਫਸਲਾਂ ਦਾ ਅੰਤ ਕੋਈ ਨਹੀਂ, ਮੋਟਰਾਂ, ਇੰਜਣ, ਡੰਗਰ ਵੀ ਵਿੱਚ ਰੜੇ ਰੁੜੇ ਇੱਥੇ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਆ ਵੀ ਵਿੱਚ ਮਾਲਕੀ ਜ਼ਮੀਨਾਂ ਵੀ ਆ, ਵਿੱਚ ਠੇਕੇਦਾਰ ਵੀ ਜਿਹਨਾਂ ਵੀ ਜਿਹਨਾਂ ਠੇਕੇ ਦਿੱਤੇ ਹੋਏ ਆ, ਬਹੁਤ ਨੁਕਸਾਨ ਆ। ਇੱਥੇ ਟਰੈਕਟਰ ਵੀ ਰੁੜ ਗਏ, ਬਹੁਤ ਨੁਕਸਾਨ ਹੋਇਆ। ਇਹ ਜ਼ਮੀਨ ਦਾ ਜੋ ਵੀ ਮੁਆਵਜ਼ਾ ਬਣਦਾ, ਅਸੀਂ ਸਰਕਾਰ ਕੋਲ ਸਾਡੀ ਇਹੀ ਬੇਨਤੀ ਆ ਵੀ ਸਾਨੂੰ ਆਪਣਾ ਹੱਕ ਮਿਲਣਾ ਚਾਹੀਦਾ ਕਿ ਜਿਹਦੇ ਵਿੱਚ ਮਾੜਾ ਮੋਟਾ ਜ਼ਿਮੀਂਦਾਰਾਂ ਨੂੰ ਹੌਸਲਾ ਹੋਵੇ, ਮਾੜਾ ਮੋਟਾ ਤੁਰਨ ਜੋਗੇ ਰਹਿ ਜਾਣ। ਨਹੀਂ ਤਾਂ ਜ਼ਿਮੀਂਦਾਰ ਇਹ ਬਹੁਤ ਜ਼ਿਆਦਾ ਰਗੜੇ ਗਏ ਆ, ਤੇਲ ਖਰਚੇ ਸਾਰੇ ਜਿੰਨੇ ਵੀ ਆ, ਇਹਦਾ ਇੰਨਾ ਖਰਚਾ ਅੰਤ ਕੋਈ ਨਹੀਂ। ਇਹੀ ਸਾਡੀ ਸਰਕਾਰ ਅੱਗੇ ਬੇਨਤੀ ਆ ਵੀ ਸਾਨੂੰ ਅਸੀਂ ਬਾਹਰ ਨਹੀਂ, ਸਾਨੂੰ ਆਪਣਾ ਹੱਕ ਮਿਲਣਾ ਚਾਹੀਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਖੜੇ ਹਾਂ ਜੀ, ਇਹ ਰੋਡ ਦਾ ਪੈਂਦਾ ਜਿਹੜਾ ਇਲਾਕਾ, ਇਹ ਜਿਹੜਾ ਸਸਰਾਲੀ ਕਲੋਨੀ ਤੋਂ ਬੰਨ ਟੁੱਟਿਆ ਹੋਇਆ ਆ, ਉਸ ਸਾਈਡ ਹੀ ਖੜੇ ਆ। ਸਸਰਾਲੀ ਕਲੋਨੀ, ਬੂਥਗੜ੍ਹ ਰੋਡ, ਅੱਗੇ ਫਾਜ਼ਲਗੜੀ ਤੇ ਅੱਗੇ ਚੌਂਤੇ ਤੱਕ ਜਿਹੜੀ ਇਹ ਢਾਲ ਲੱਗੀ ਹੋਈ ਨਾਲ ਨਾਲ, ਇਹ ਸਾਰਿਆਂ ਨੂੰ ਪਤਾ ਹੀ ਆ। ਅਸੀਂ ਉਹਦੇ ਅੱਜ ਮੁੱਦੇ ਤੇ ਖੜੇ ਆ ਸਾਰੇ ਕਿਸਾਨ। ਇਹਨਾਂ ਦੀ ਜ਼ਮੀਨਾਂ ਬਹੁਤ ਰੁੜ ਗਈਆਂ ਜੀ ਇੱਥੋਂ, ਜ਼ਮੀਨਾਂ ਤਾਂ ਰੁੜ ਗਈਆਂ, ਨਾਲ ਫਸਲਾਂ ਵੀ ਰੁੜ ਗਈਆਂ। ਅਸੀਂ ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਮੁੜ ਕੇ ਇਹ ਸੰਜੀਵ ਹੋਣ, ਆਪਣੇ ਪੈਰਾਂ ਤੇ ਖੜੇ ਹੋਣ, ਕਿਉਂ ਕਿਸਾਨ ਨੂੰ ਤਾਂ ਪਹਿਲਾਂ ਹੀ ਬਹੁਤ ਮਾਰ ਪੈ ਚੁੱਕੀ ਹੈ ਜੀ। ਅਸੀਂ ਅੱਗੇ ਤਾਂ ਕਹਿੰਦੇ ਵੀ ਕੋਈ ਵੀ ਕਿਸਾਨ ਇਹੋ ਜਿਹਾ ਕੋਈ ਕਦਮ ਨਾ ਚੱਕੇ ਜਿਹੜਾ ਉਹਨੂੰ ਕਿਸੇ ਗਲਤ ਕਦਮ ਤੇ ਜਾਣਾ ਪਵੇ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਗੋਦਾਵਰੀ ਕਰਾਈ ਜਾਵੇ। ਇਹ ਦੇਖ ਲਓ ਵੀ ਇੱਥੋਂ ਘੱਟੋ ਘੱਟ ਵੀ ਮੇਰਾ ਖਿਆਲ ਐ ਜਿੱਥੇ ਅਸੀਂ ਖੜੇ ਹਾਂ, ਇੱਥੇ ਹੀ ਸੌ ਏਕੜ ਦੇ ਕਰੀਬ ਕਰੀਬ ਇੱਥੋਂ ਢਾਹ ਲੱਗੀ ਆ ਜੀ। ਜਿਹੜੇ ਆਪਣਾ ਸਸਰਾਲੀ ਕਲੋਨੀ ਆ, ਉੱਥੇ ਤਾਂ ਢਾਈ ਤਿੰਨ ਸੌ ਚਾਰ ਸੌ ਕਿੱਲੇ ਦੇ ਵਿੱਚ ਲੱਗੀ ਹੋਈ ਆ ਜੀ। ਉੱਥੇ ਸਾਰਾ ਪ੍ਰਸ਼ਾਸਨ ਵੀ ਲੱਗਿਆ, ਲੇਕਿਨ ਇੱਧਰ ਪ੍ਰਸ਼ਾਸਨ ਵੀ ਕੋਈ ਨਹੀਂ ਲੱਗਿਆ। ਇੱਥੇ ਦੇਖੋ ਜੀ, ਸਾਰਾ ਕੈਮਰਾਮੈਨ ਨੂੰ ਮੈਂ ਕਹਿੰਦਾ ਵੀ ਇੱਧਰਲਾ ਇਲਾਕਾ ਸਾਰਾ ਦਿਖਾ ਦਿਓ ਜੀ ਕਿਵੇਂ ਅੜਿਆ ਆ। ਉਹ ਜਿੱਥੇ ਹੁਣ ਪਾਣੀ ਨਹੀਂ ਚੱਲਦਾ, ਇਹ ਦਰਿਆ ਉੱਥੇ ਚੱਲਦਾ ਹੁੰਦਾ ਸੀਗਾ। ਇਹਦੇ ਵਿੱਚ ਮੋਟਰਾਂ ਵੀ ਗਈਆਂ ਆ, ਇੰਜਣ ਵੀ ਗਏ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਡੀ ਇਹੀ ਬੇਨਤੀ ਆ ਵੀ ਇਹ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਆਲ ਸਿੰਘ, ਪਿੰਡ ਮੰਗਲ ਟਾਂਡਾ ਪ੍ਰਧਾਨ ਬੋਲਦਾ ਜੀ। ਜੋ ਕਿ ਮੇਰੀ ਵੀ ਜ਼ਮੀਨ ਇੱਥੇ ਹੈ ਜੀ, ਦਸ ਕਿੱਲੇ ਮੈਂ ਠੇਕੇ ਤੇ ਲਏ ਹੋਏ ਨੇ, ਅੱਠ ਕਿੱਲੇ ਰੁੜ ਗਏ ਜੀ ਮੇਰੇ, ਦਸ ਕਿੱਲੇ ਅੱਠ ਕਿੱਲੇ ਚੱਲ ਗਏ, ਦੋ ਕਿੱਲੇ ਰਹਿ ਗਏ। ਝੋਨਾ ਪੱਕਿਆ ਪਿਆ ਪਲਿਆ, ਆਹ ਦੇਖੋ ਇੱਥੇ ਮਾਰ ਕੇ ਘੱਟੋ ਘੱਟ ਵੀ ਇੱਥੋਂ ਜਿਵੇਂ ਦੱਸਿਆ ਤਾਂ ਭਾਈ ਜੀ ਨੇ ਸੌ ਕਿੱਲਾ, ਸੌ ਕਿੱਲੇ ਗੇੜੇ ਉਹ ਸਾਰਾ ਖਰਾਬ ਹੋ ਗਿਆ ਸਾਡਾ ਸਾਰੇ ਭਰਾਵਾਂ ਦਾ। ਇਹ ਮੱਤੇ ਬੜੇ ਜ਼ਮੀਨ ਪੈਂਦੀ ਆ ਜੀ, ਮੱਤੇ ਬੜਾ ਏਰੀਆ ਪੈਂਦਾ ਇਹਨੂੰ, ਮੰਗਲ ਟਾਂਡੇ 'ਚ ਨਹੀਂ ਪੈਂਦੀ, ਨਾ ਰੋਡ 'ਚ ਪੈਂਦੀ ਆ, ਨਾ ਸਰਾਲੇ ਗੜੀ 'ਚ ਫੌਜ 'ਚ ਪੈਂਦੀ ਆ, ਇਹ ਮੱਤੇ ਬੜੇ ਏਰੀਏ 'ਚ ਪੈਂਦੀ ਆ। ਮੈਂ ਬੇਨਤੀ ਕਰਦਾ ਸਰਦਾਰ ਸਰਦਾਰ ਮੁੰਡੀਆਂ, ਸਾਡੇ ਹਰਦੀਪ ਸਿੰਘ ਮੁੰਡੀਆਂ ਨੂੰ, ਸਾਡੇ ਮੰਤਰੀ ਸਾਹਿਬ ਨੇ, ਉਹਨੂੰ ਬੇਨਤੀ ਕਰਦੇ ਆ ਮੌਕਾ ਦੇਖਿਆ ਜਾਵੇ, ਤਹਿਸੀਲਦਾਰ ਕਾਨੂੰਗੋ ਪਟਵਾਰੀ ਭੇਜਿਆ ਜਾਵੇ ਮੌਕਾ ਦੇਖਣ ਵੀ ਸੱਚਾਈ ਹੈ ਜਾਂ ਝੂਠੇ ਬੋਲਦੇ ਨੇ ਇਹ।
ਮੌਕਾ ਦੇਖ ਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਇਹਦੇ ਧੰਨਵਾਦੀ ਹਾਂ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਠੇਕੇਦਾਰ ਜ਼ਮੀਨ ਆ, ਠੇਕਾ ਦੇ ਚੁੱਕੇ ਆ ਤੇ ਫਸਲ ਸਾਰੀ ਦਰਿਆ 'ਚ ਰੁੜ ਗਈ ਆ। ਸਾਡੀ ਬੇਨਤੀ ਆ ਵੀ ਸਾਨੂੰ ਜਲਦ ਤੋਂ ਜਲਦ ਇਹਦਾ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਇਹ ਤਿੰਨ ਪਿੰਡਾਂ ਦਾ ਵਸੀਮਾ ਹੈ, ਮੱਤੇਵਾੜਾ, ਬੁਰਜ ਮੱਤੇਵਾੜਾ ਤੇ ਰੌੜ ਪਿੰਡ। ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਠੇਕਿਆਂ ਤੇ ਜ਼ਮੀਨਾਂ ਲਈਆਂ ਹੋਈਆਂ, ਜਿੱਦਾਂ ਜਿੰਨੇ ਵੀ ਭਾਈਚਾਰ ਪਹਿਲਾਂ ਬੋਲੇ ਆ, ਬਿਲਕੁਲ ਜਾਇਜ਼ ਬੋਲੇ ਆ, ਸਹੀ ਬੋਲੇ ਆ। ਸਾਰਿਆਂ ਨੇ ਠੇਕੇ ਪਹਿਲਾਂ ਦਿੱਤੇ ਹੋਏ ਆ। ਇਹਦੀ ਜ਼ਮੀਨਾਂ ਵਿੱਚ ਡਿੱਗ ਗਈਆਂ ਤੇ ਜਿੰਨੀ ਫਸਲ ਹੈਗੀ ਆ ਸਾਰੀ ਖਰਾਬ ਹੋ ਗਈ, ਹਲੇ ਵੀ ਡਿੱਗ ਰਹੀ ਆ। ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹਨਾਂ ਦਾ ਜਿੰਨਾ ਵੀ ਖਰਚਾ ਹੈਗਾ ਆ, ਇਹ ਜਿੰਨਾ ਵੀ ਬਣਦਾ ਉਹ ਦਿੱਤਾ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਤੋਗੜਾ ਜੀ, ਮੈਂ ਪੰਚਾਇਤ ਮੈਂਬਰ ਹਾਂ ਜੀ ਮੌਜੂਦਾ। ਤੇ ਮੇਰੀ ਬੇਨਤੀ ਇਹ ਆ ਜੀ, ਜਿਹੜਾ ਪਿੰਡ ਤੋਗੜ ਦੇ ਸਾਹਮਣੇ ਜਿਹੜਾ ਸਾਡਾ ਏਰੀਆ ਪੈਂਦਾ ਆ, ਉੱਥੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਪਾਣੀ ਨੇ ਜੀ। ਚਲੋ ਸਾਡਾ ਵੀ ਸੱਤ ਅੱਠ ਕਿੱਲੇ ਬਾਜਰਾ ਜਿਹੜਾ ਮਰਿਆ ਆ, ਫਸਲ ਮਰ ਗਈ ਆ, ਪੱਕੀ ਹੋਈ ਫਸਲ ਸੀ, ਉਹ ਵੀ ਵੱਢਣ ਦੇ ਤਿਆਰ ਸੀ। ਬਾਕੀ ਬੇਨਤੀ ਇਹ ਹੈ ਵੀ ਜਿਸ ਤਰ੍ਹਾਂ ਸਾਡੇ ਜਸਵੀਰ ਸਿੰਘ ਆ ਸਾਬਕਾ ਸਰਪੰਚ ਸਾਹਿਬ, ਇਹਨਾਂ ਦੇ ਇੱਕ ਛੋ ਝੋਨਾ ਸੀ, ਬੌਨਾਪਨ ਆ ਗਿਆ, ਉਹ ਅੱਠ ਦਸ ਕਿੱਲੇ ਇਹਦੇ ਖਰਾਬ ਹੋ ਗਏ ਆ। ਮੇਰੀ ਬੇਨਤੀ ਆ ਹਰਦੀਪ ਸਿੰਘ ਮੁੰਡਿਆਂ ਨੂੰ, ਜਿੱਦਾਂ ਕਿ ਸਰਵਾ ਕਰਾ ਕੇ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਤੇ ਜਿੱਦਾਂ ਸੁਲੱਖਣ ਭਾਜੀ ਆਪਣੇ ਪ੍ਰਧਾਨ ਸਾਹਿਬ ਆ, ਇਹਨਾਂ ਦੀ ਜ਼ਮੀਨ ਇੱਧਰ ਠੇਕੇ ਤੇ ਲਈ ਸੀ, ਰੁੜ ਗਈ ਆ, ਮੱਤੇਵਾੜੇ ਦੇ ਵਿੱਚ ਰਕਬਾ ਜਿਹੜਾ ਪੈਂਦਾ ਆ ਜੀ। ਸਾਡੀ ਬੇਨਤੀ ਆ ਵੀ ਜਿਹੜਾ ਤਹਿਸੀਲਦਾਰ ਸਾਹਿਬ ਆ ਕੂਮ ਕਲਾਂ, ਇਹਨਾਂ ਦੀ ਡਿਊਟੀ ਲਾ ਕੇ ਏਰੀਏ ਦੀ ਪੂਰੀ ਜਾਂਚ ਕਰਕੇ ਜਿੰਨਾ ਜਿੰਨਾ ਹੱਕ ਬਣਦਾ, ਜਿਹਦਾ ਜਿਹਦਾ ਬਣਦਾ, ਉਹਨਾਂ ਨੂੰ ਦਿੱਤਾ ਜਾਵੇ ਜੀ। ਦੂਸਰੀ ਗੱਲ ਇਹ ਆ ਵੀ ਜਿਹੜਾ ਬੌਨਾਪਨ ਆ ਗਿਆ ਝੋਨੇ ਦਾ, ਜਿੰਨਾ ਉਹਨਾਂ ਦਾ ਖਰਚਾ ਹੋਇਆ ਆ ਉਹਨੂੰ ਬਚਾਉਣ ਖਾਤਰ ਕਾਫੀ ਜ਼ਿਆਦਾ ਹੋਇਆ, ਜਾਂ ਜਿਹੜੇ ਬੀਜ ਵਾਲੇ ਆ ਉਹਨਾਂ ਦਾ ਕੋਈ ਕਸੂਰ ਆ, ਜਾਂ ਕੋਈ ਕਿਸੇ ਗੱਲ ਦੀ ਕਮੀ ਆ ਗਈ, ਉਹਦੀ ਵੀ ਪੂਰੀ ਐਨ ਸੋਧ ਕਰਕੇ ਜਿਹੜੇ ਬੰਦੇ ਨਾਲ ਜ਼ਿਮੀਂਦਾਰ ਨਾਲ ਝੋਨਾ ਲਾਇਆ ਉਹਨੂੰ ਬਣਦਾ ਮੁਆਵਜ਼ਾ ਉਹਦਾ ਵੀ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਕੁਝ ਹੋਰ ਕਿਸਾਨ ਭਰਾ ਵੀ ਜੁੜੇ ਆ, ਉਹ ਵੀ ਆਪਣੀ ਮੰਗ ਸਰਕਾਰ ਦੇ ਅੱਗੇ ਰੱਖਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੇਵ ਸਿੰਘ।
ਹਾਂਜੀ, ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸੱਤ ਕਿੱਲੇ ਬਾਜਰਾ ਸੀਗਾ ਸਾਡਾ, ਉਹ ਹੜ ਗਿਆ ਸਾਰੇ। ਤੇ ਪਹਿਲਾਂ ਕਣਕਾਂ ਦੀ ਵਾਰ ਨੂੰ ਕਣਕ ਜਲ ਗਈ ਸੀਗੀ, ਉਹਦੇ ਵੀ ਨਹੀਂ ਕੋਈ ਮੁਆਵਜ਼ਾ ਮਿਲਿਆ ਹੈਗਾ ਸਾਨੂੰ। ਤੇ ਹੁਣ ਸਾਰੇ ਪੱਠੇ ਵੀ ਹੜ ਗਏ, ਬੂਟਿਆਂ ਦਾ ਨੁਕਸਾਨ ਵੀ ਹੋ ਗਿਆ, ਸਾਰੀ ਜਗ੍ਹਾ ਹੜ ਗਈ ਹੁਣ ਸਾਡੀ।
ਕਣਕ ਦੀ ਵਾਢੀ ਨੂੰ ਤਾਂ ਬਹੁਤ ਚਿਰ ਹੋ ਗਿਆ, ਹਾਲੇ ਤੱਕ ਮੁਆਵਜ਼ਾ ਕਿਉਂ ਨਹੀਂ ਮਿਲਿਆ? ਕਿਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ?
ਪਤਾ ਨਹੀਂ ਭਾਜੀ, ਪੰਜਾਬ ਸਿੰਘ ਚੈਨਲ ਵਾਲਾ ਆਇਆ ਸੀਗਾ ਮੁੰਡਾ ਉਰੇ, ਉਹਨੇ ਬਣਾਈ ਵੀਡੀਓ, ਉਸ ਤੋਂ ਬਾਅਦ ਕੁਝ ਨਹੀਂ ਮਿਲਿਆ ਹੈਗਾ, ਨਾ ਕੋਈ ਆਇਆ ਉਰੇ, ਕੋਈ ਸਰਵਾ ਕਰਨ ਨਹੀਂ ਆਇਆ ਹੈਗਾ ਉਰੇ।
ਤੇ ਇਸ ਵਾਰ ਕੀ ਲੱਗਦਾ ਹੈ, ਜਿਹੜਾ ਕਹਿ ਰਿਹਾ ਵੀ ਮੁਰਗੀ ਬੱਕਰੀ ਦਾ ਮੁਆਵਜ਼ਾ ਮਿਲੂ, ਕੋਈ ਆਸ ਹੈਗੀ ਵੀ ਐਤਕੀ ਮੁਆਵਜ਼ਾ ਮਿਲ ਸਕਦਾ ਕੁਝ?
ਆਸ ਰੱਖਦੇ ਹਾਂ ਮਿਲੂਗਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜੱਸਾ ਸਿੰਘ।
ਹਾਂਜੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਆਪਣਾ ਤਿੰਨ ਕਿੱਲੇ ਬੂਟੇ ਅੜ ਗਏ, ਬਾਜਰਾ ਸੀ ਤੇ ਬਾਕੀ ਭਰਾ ਦੇ ਸੀ ਝੋਨਾ ਸੱਤ ਕਿੱਲੇ, ਉਹ ਅੜ ਗਿਆ।
ਅੱਛਾ ਜੀ, ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਕੀ, ਹੁਣ ਪਤਾ ਹੀ ਆ ਤੁਹਾਨੂੰ ਕਿੰਨਾ ਨੁਕਸਾਨ ਹੋ ਗਿਆ। ਸਰਕਾਰ ਤੋਂ ਇਹੀ ਮੰਗ ਆ ਵੀ ਬਸ ਜਿਹੜਾ ਨੁਕਸਾਨ ਹੋਇਆ ਮਿਲਣਾ ਚਾਹੀਦਾ।
ਆ ਸਾਡੇ ਨਾਲ ਇੱਕ ਹੋਰ ਕਿਸਾਨ ਭਰਾ ਜੁੜੇ ਨੇ, ਉਹ ਵੀ ਆਪਣੀ ਗੱਲ ਕਰਨਾ ਚਾਹੁੰਦੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਅੰਗਰੇਜ਼ ਸਿੰਘ ਖਾਲਸਾ ਜੀ, ਪਿੰਡ ਗੜੀ ਫਾਜ਼ਲ ਤੋਂ। ਸਾਢੇ ਗਿਆਰਾਂ ਕਿੱਲੇ ਦੇ ਘੱਟੋ ਘੱਟ ਜ਼ਮੀਨ ਤੇ ਰੁੜਿਆ ਸਤਲੁਜ ਦਰਿਆ ਤੇ। ਹੁਣ ਸਾਡੇ ਕੋਲ ਜਮਾਂ ਵੀ ਜ਼ਮੀਨ ਸਾਡੇ ਕੋਲ ਬਚੀ ਨਹੀਂ ਹੈਗੀ।
ਹਾਂਜੀ ਸੁਲੱਖਣ ਸਿੰਘ ਜੀ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਨੁਕਸਾਨ ਹੋ ਗਿਆ, ਤੁਹਾਨੂੰ ਯੂਨੀਅਨ ਨੇ ਜ਼ਿਲ੍ਹਾ ਪ੍ਰਧਾਨ ਕੀ ਦਿੱਤੀ ਹੈ, ਪਹਿਲਾਂ ਤਾਂ ਉਹਦੇ ਲਈ ਬਹੁਤ ਮੁਬਾਰਕਾਂ ਤੁਹਾਡੀਆਂ।
ਦੇਖੋ, ਮੈਂ ਸਾਡੀ ਹਾਈ ਕਮਾਂਡ ਸਰਦਾਰ ਗੁਰਨਾਮ ਸਿੰਘ ਚੜੂਨੀ ਸਾਹਿਬ ਜੀ ਰਾਸ਼ਟਰੀ ਪ੍ਰਧਾਨ ਔਰ ਅਮਰਿੰਦਰ ਸਿੰਘ ਜੀ ਹੈਪੀ ਜੋ ਕਿ ਸਾਡੇ ਪੰਜਾਬ ਦੇ ਪ੍ਰਧਾਨ ਲਾਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਮੈਨੂੰ ਕੁਛ ਮੇਰੇ ਵਿੱਚ ਖੂਬੀਆਂ ਦੇਖ ਕੇ ਮੈਨੂੰ ਐਡੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਦੇ ਦਿੱਤੀ ਆ। ਪਰ ਅੱਜ ਅਸੀਂ ਇਹੀ ਇੱਕ ਮੰਗ ਕਰਦੇ ਹਾਂ ਸਰਕਾਰ ਨੂੰ, ਕੋਈ ਸਾਡੇ ਜਿਹੜੇ ਕਿ ਸਾਡੇ ਜ਼ਿਮੀਂਦਾਰਾਂ ਦਾ ਇੱਕੋ ਇੱਕ ਇੱਕ ਆਵਾਜ਼ ਆ ਵੀ ਜੇ ਸਰਕਾਰ ਸਾਡੀ ਇੱਕ ਦੋ ਦਿਨਾਂ ਦੇ ਵਿੱਚ ਇਹਦੀ ਗਰਦੌਰੀ ਨਹੀਂ ਕਰਾਉਂਦੀ ਜਾਂ ਕਿਸੇ ਵੀ ਉੱਚ ਅਧਿਕਾਰੀ ਨੂੰ ਭੇਜ ਕੇ, ਅਸੀਂ ਡੀਸੀ ਸਾਹਿਬ ਨੂੰ ਮੰਗ ਕਰਦੇ ਹਾਂ, ਮੰਤਰੀ ਸਾਹਿਬ ਨੂੰ, ਹਰਦੀਪ ਸਿੰਘ ਮੁੰਡੀਆਂ ਨੂੰ ਕਰਦੇ ਹਾਂ ਵੀ ਜੇ ਤੁਸੀਂ ਸਾਡੀ ਇਹ ਮੰਗ ਤੇ ਨਹੀਂ ਕੋਈ ਗੌਰ ਕਰਦੇ, ਫਿਰ ਸਾਨੂੰ ਕੋਈ ਤਕੜਾ ਪ੍ਰੋਗਰਾਮ ਲਿਖਣਾ ਪਊਗਾ। ਅਸੀਂ ਕਿਸੇ ਰੋਡ ਦੇ ਉੱਤੇ ਬੈਠ ਕੇ ਫਿਰ ਸਾਨੂੰ ਇਹ ਕਹਿ ਦਿੰਦੇ ਆ ਵੀ ਇਹ ਤਾਂ ਵੱਖਵਾਦੀ ਜਾਂ ਅੱਤਵਾਦੀ ਕਹਿੰਦੇ ਆ ਸਾਨੂੰ, ਪਰ ਜਦੋਂ ਅਸੀਂ ਆਪਣੀ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਹੁੰਦੀ, ਫਿਰ ਸਾਨੂੰ ਕਿਸੇ ਨਾ ਕਿਸੇ ਪਾਸੇ ਇਸ ਤੋਂ ਵੀ ਤਕੜਾ ਪ੍ਰੋਗਰਾਮ ਲਿਖ ਕੇ ਤਕੜਾ ਸਟੈਪ ਚੱਕਣਾ ਪਊਗਾ। ਫਿਰ ਕੋਈ ਵੀ ਗਰੀਬ ਹੋਵੇ, ਕੋਈ ਦਬਕ, ਸਾਰੇ ਸਾਡੇ ਨਾਲ ਜਥੇਬੰਦੀਆਂ ਰਲ ਕੇ ਜਿੰਨੀਆਂ ਵੀ ਹੈਗੀਆਂ ਸਾਡੇ ਪੰਜਾਬ ਦੀਆਂ, ਅਸੀਂ ਤਕੜਾ ਪ੍ਰੋਗਰਾਮ ਲਿਖਾਂਗੇ ਸਾਡੀ ਆ ਮੰਗ ਤੇ ਗੌਰ ਨਾ ਕੀਤੀ ਗਈ।
ਕੁਝ ਦਿਨ ਪਹਿਲਾਂ ਸਸਰਾਲੀ ਕਲੋਨੀ ਤੋਂ ਵੀ ਜਿਨ੍ਹਾਂ ਦੀ ਜ਼ਮੀਨ ਸਤਲੁਜ ਦੇ ਅੰਦਰ ਆ ਗਈ, ਬਾਹਰ ਰਿੰਗ ਬੰਨ ਬਣਿਆ, ਉਹਨਾਂ ਨੇ ਡੀਸੀ ਸਾਹਿਬ ਨਾਲ ਮੁਲਾਕਾਤ ਕੀਤੀ ਸੀ ਤੇ ਉਹਨਾਂ ਨੇ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਬੰਨ ਜਿੱਥੇ ਪਹਿਲਾਂ ਸੀ ਉੱਥੇ ਹੀ ਲਾਇਆ ਜਾਵੇ ਤਾਂ ਕਿ ਜਿਹੜੀ ਉਹਨਾਂ ਦੀ ਜ਼ਮੀਨ ਦਰਿਆ ਦੇ ਵਿੱਚ ਆ ਗਈ ਉਹਦਾ ਬਚਾਅ ਹੋ ਸਕੇ। ਤੁਸੀਂ ਇਸ ਮੰਗ ਨਾਲ ਸਹਿਮਤ ਹੋ?
ਬਿਲਕੁਲ, ਅਸੀਂ ਉਹ ਮੰਗ ਨਾਲ ਸਹਿਮਤ ਹਾਂ ਵੀ ਇੱਕ ਜਿਹੜੀ ਹੁਣ ਆਪਾਂ ਨਵੇਂ ਸਿਰੇ ਜ਼ਮੀਨ ਦੇ ਵਿੱਚ ਬੰਨ ਲਾਵਾਂਗੇ, ਉਹ ਸਿਰਫ ਉੱਥੇ ਸਾਰਿਆਂ ਦੀ ਮਾਲਕੀ ਆ, ਪਰ ਉਹ ਜ਼ਮੀਨ ਦੇ ਉੱਤੇ ਅਸੀਂ ਇੱਕ ਮੰਗ ਜ਼ਰੂਰ ਕਰਦੇ ਹਾਂ ਵੀ ਇਹ ਬੰਨ ਨੂੰ ਸਿੱਧਾ ਲਾ ਕੇ ਉੱਥੇ ਸਟੱਡ ਜਾਂ ਕੋਈ ਠੋਕਰਾਂ ਬਣਾ ਕੇ ਉਸ ਦਰਿਆ ਨੂੰ ਉਸ ਲੈਵਲ ਤੇ ਕੀਤਾ ਜਾਵੇ ਕਿ ਜਿਹੜਾ ਉੱਥੇ ਚੱਲੇ। ਅਗਰ ਅਸੀਂ ਕਿਸੇ ਦੀ ਮਾਲਕੀ ਜ਼ਮੀਨ 'ਚ ਲਾ ਦਿੰਦੇ ਆ ਬੰਨ, ਅਗਰ ਉਹ ਸਰਕਾਰ ਨੂੰ ਫਿਰ ਮੁਆਵਜ਼ਾ ਦੇਣਾ ਚਾਹੀਦਾ ਉਹਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਇਹ ਦੀ ਜ਼ਮੀਨ ਜਿਹੜੀ ਸਤਲੁਜ ਦੇ ਕੰਢੇ ਪੈਂਦੀ ਆ, ਜਿਵੇਂ ਕਿ ਪ੍ਰਧਾਨ ਜੀ ਉਹਨਾਂ ਨੇ ਹੋਰ ਵੀ ਦੱਸਿਆ ਵੀ ਇੱਥੇ ਰੌੜ ਦੀ ਜ਼ਮੀਨਾਂ ਲੱਗਦੀਆਂ, ਇਹਨਾਂ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਹਾਲੇ ਵੀ ਨੁਕਸਾਨ ਹੋਈ ਜਾ ਰਿਹਾ, ਹਾਲੇ ਨੁਕਸਾਨ ਰੁਕਿਆ ਨਹੀਂ ਹੈ। ਤੇ ਉਹਨਾਂ ਦੀ ਸਰਕਾਰ ਤੋਂ ਇਹੀ ਮੰਗ ਹੈ, ਸਾਡੇ ਜਿਹੜੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੋ ਕਿ ਇੱਥੋਂ ਦੇ ਵਿਧਾਇਕ ਵੀ ਨੇ, ਉਹਨਾਂ ਤੋਂ ਵੀ ਇਹੀ ਮੰਗ ਹੈ ਕਿ ਉਹ ਸਮਾਂ ਰਹਿੰਦੇ ਗਦਾਵਰੀ ਕਰਵਾ ਕੇ ਇਹਨਾਂ ਦਾ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਮੂਹਰੇ ਤਿਉਹਾਰਾਂ ਦਾ ਸੀਜ਼ਨ ਹੈ, ਇਹ ਕਿਸਾਨ ਵੀ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੁੱਖੀ ਸਾਂਦੀ ਆਪਣੇ ਤਿਉਹਾਰ ਮਨਾ ਸਕਣ। ਇਹ ਨਾ ਹੋਵੇ ਕਿ ਸਰਕਾਰ ਵੱਲੋਂ ਇਹਨਾਂ ਨੂੰ ਕੁਝ ਨਾ ਦਿੱਤਾ ਜਾਵੇ ਤੇ ਇਹਨਾਂ ਨੂੰ ਮਜਬੂਰ ਹੋ ਕੇ ਕੋਈ ਇਹੋ ਜਿਹਾ ਕਦਮ ਚੱਕਣਾ ਪਵੇ ਜਿਹੜਾ ਸਰਕਾਰ ਦੇ ਖਿਲਾਫ ਹੋਵੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਮਾਂ ਰਹਿੰਦੇ ਇਹਨਾਂ ਦੀ ਸਾਰੀ ਗਦਾਵਰੀ ਕਰਾ ਕੇ ਇਹਨਾਂ ਦਾ ਜੋ ਜੋ ਬਣਦਾ ਇਹਨਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਆਪਣੇ ਸਹਿਯੋਗੀ ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ, ਆਪਣੇ ਫੇਸਬੁੱਕ ਚੈਨਲ ਦੇ ਲਈ। ਧੰਨਵਾਦ, ਸਤਿ ਸ਼੍ਰੀ ਅਕਾਲ।